ਪਿੰਡ ਮਹਿਸਮਪੁਰ ਦੇ ਸਾਰੇ ਨਿਵਾਸੀਆਂ ਨੂੰ, ਅਮਰਜੀਤ ਲਾਡੀ ਤੇ ਉਹਦੀ ਸਾਰੀ ਟੀਮ ਨੂੰ ਸਭ ਤੋਂ ਪਹਿਲਾਂ ਮੈਂ ਇਸ ਸਟੇਜ ਦੇ ਉੱਤੋਂ ਇਸ ਕਰਕੇ ਵਧਾਈ ਦੇਣਾ ਚਾਹੁੰਦਾ ਕਿ ਜਦੋਂ ਦੇਸ਼ ਦੇ ਅੰਦਰ ਗਰਮ ਹਵਾਵਾਂ ਚੱਲ ਰਹੀਆਂ ਹੋਣ, ਗਰਮ ਹਵਾਵਾਂ ਇਹ ਚੱਲ ਰਹੀਆਂ ਹੋਣ ਕਿ ਇੱਥੇ ਦਾ ਜਿਹੜਾ ਸੰਵਿਧਾਨ ਆ ਉਹਨੂੰ ਖਤਮ ਕਰ ਦੇਣਾ, ਔਰ ਦੇਸ਼ ਦੇ ਅੰਦਰ ਗਰਮ ਹਵਾਵਾਂ ਇਹ ਚੱਲ ਰਹੀਆਂ ਹੋਣ ਇੱਥੇ ਰਹਿਣ ਵਾਲੇ ਲੋਕਾਂ ਨੂੰ ਧਰਮ ਦੇ ਨਾਮ ਦੇ ਉੱਪਰ ਵੰਡ ਦੇਣਾ, ਤੇ ਗਰਮ ਹਵਾਵਾਂ ਇਹ ਚੱਲ ਰਹੀਆਂ ਹੋਣ ਕਿ ਲੋਕਾਂ ਦੇ ਕੋਲੋਂ ਜਿਹੜੀ ਉਹਨਾਂ ਦੀ ਐਜੂਕੇਸ਼ਨ ਆ ਉਹ ਖੋਹ ਲੈਣੀ ਆ, ਗਰਮ ਹਵਾਵਾਂ ਇਹ ਚੱਲ ਰਹੀਆਂ ਹੋਣ ਕਿ ਉਹਨਾਂ ਦੇ ਕੋਲੋਂ ਜਿਹੜੀਆਂ ਸਿਹਤ ਸਹੂਲਤਾਂ ਉਹ ਖੋਹ ਲੈਣੀਆਂ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਆ ਕਿ ਤੁਸੀਂ ਅੱਜ ਗਰਮ ਹਵਾਵਾਂ ਚੱਲਦੀਆਂ ਦੇ ਖਿਲਾਫ ਅੱਜ ਜਿਹੜਾ ਇਸ ਸਦੀ ਦੇ ਮਹਾਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਤੁਸੀਂ ਮਨਾ ਰਹੇ ਹੋ, ਇਸ ਕਰਕੇ ਮੈਂ ਆਪਣੇ ਲੋਕ ਇਨਸਾਫ ਮੰਚ ਦੀ ਸਾਰੀ ਟੀਮ ਵੱਲੋਂ ਤੁਹਾਨੂੰ ਮੁਬਾਰਕਬਾਦ ਪੇਸ਼ ਕਰਦਾ। ਜਿੱਥੇ ਅੱਜ ਦੇ ਦਿਨ ਦੇ ਵਾਸਤੇ ਤੁਹਾਨੂੰ ਮੁਬਾਰਕਬਾਦ ਪੇਸ਼ ਕਰਦਾ, ਉੱਥੇ ਜਿੱਥੇ ਤੁਸੀਂ ਡਾਕਟਰ ਅੰਬੇਡਕਰ ਦੇ ਸੁਪਨੇ ਪੂਰੇ ਕਰਨ ਦੇ ਵਾਸਤੇ ਜੱਦੋ-ਜਹਿਦ ਕਰ ਰਹੇ ਹੋ, ਗੁਰੂ ਰਵਿਦਾਸ ਦੇ ਸੁਪਨੇ ਪੂਰੇ ਕਰਨ ਦੇ ਵਾਸਤੇ ਜੱਦੋ-ਜਹਿਦ ਕਰ ਰਹੇ ਹੋ। ਮੈਂ ਜੱਦੋ-ਜਹਿਦ ਸ਼ਬਦ ਇਸ ਕਰਕੇ ਵਰਤ ਰਿਹਾ, ਮੈਂ ਇਸ ਸਟੇਜ ਤੋਂ ਬੜੇ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ ਕਿ ਅਜੇ ਸ਼੍ਰੀ ਗੁਰੂ ਰਵਿਦਾਸ ਦਾ ਬੇਗਮਪੁਰਾ ਨਹੀਂ ਵਸਿਆ। ਸ਼੍ਰੀ ਗੁਰੂ ਰਵਿਦਾਸ ਦੇ ਜਿਹੜੇ ਸੁਪਨੇ ਉਹ ਅਜੇ ਪੂਰੇ ਨਹੀਂ ਹੋਏ। ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਿਹੜੇ ਸੁਪਨੇ ਲਏ ਸੀ ਉਹ ਅਜੇ ਪੂਰੇ ਨਹੀਂ ਹੋਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਸੁਪਨਿਆਂ ਦਾ ਸਮਾਜ ਸੀ ਹਜੇ ਬਣਿਆ ਨਹੀਂ। ਬਾਬੇ ਨਾਨਕ ਦੇ ਸੁਪਨਿਆਂ ਦਾ ਅਜੇ ਸਮਾਜ ਬਣਿਆ ਨਹੀਂ। ਉਹ ਵਸਾਉਣ ਦੇ ਵਾਸਤੇ ਜੀ ਜਿਹੜੀ ਲੜਾਈ ਆ ਬਹੁਤ ਲੰਬੀ ਲੜਨੀ ਪੈਣੀ ਆ। ਮੈਂ ਇਸ ਕਰਕੇ ਕਹਿ ਰਿਹਾ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ ਰਹਿੰਦੇ, ਸਾਨੂੰ ਪਤਾ ਅੱਜ ਅਸੀਂ ਉਹ ਸਮੇਂ ਦੇ ਵਿੱਚੋਂ ਗੁਜ਼ਰ ਰਹੇ ਹਾਂ ਕਿ ਅੱਜ ਸਾਡੇ ਘਰਾਂ ਦੇ ਵਿੱਚੋਂ ਜੇ ਕੋਈ ਬਿਮਾਰ ਹੋ ਜਾਵੇ, ਉਹਦਾ ਇਲਾਜ ਨਹੀਂ ਅਸੀਂ ਅੱਜ ਕਰਾ ਸਕਦੇ। ਕਿਤੇ ਲੁਧਿਆਣਾ ਟੱਪੇ ਹੋਵੋ, ਸਤਲੁਜ ਦਰਿਆ ਟੱਪ ਕੇ ਕਿਤੇ ਆਪਣੇ ਘਰ ਦਾ ਮਰੀਜ਼ ਉੱਥੇ ਲੈ ਕੇ ਜਾਣਾ ਪੈ ਜਾਵੇ, ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੇਖਣਾ ਪੈਂਦਾ ਕਿ ਸਾਡੀ ਜੇਬ ਦੇ ਵਿੱਚ ਪੂੰਜੀ ਕਿੰਨੀ ਆ। ਔਰ ਉਹਦੇ ਨਾਲ ਨਾਲ ਸਾਨੂੰ ਇਹ ਗੱਲ ਦੇਖਣੀ ਪੈਂਦੀ ਆ ਕਿ ਜੇ ਸਾਡਾ ਬਜ਼ੁਰਗ ਆ ਜਾਂ ਸਾਡੇ ਪਰਿਵਾਰ ਦਾ ਕੋਈ ਜੀਅ ਆ ਜਿਹੜਾ ਜੀਵਨ ਤੇ ਮੌਤ ਦੀ ਲੜਾਈ ਲੜ ਰਿਹਾ, ਉਹਨੂੰ ਬਚਾਉਣ ਦੇ ਵਾਸਤੇ ਡੀਐਮਸੀ, ਸੀਐਮਸੀ ਵਰਗੇ ਵੱਡੇ ਹਸਪਤਾਲ ਦੇ ਵਿੱਚ ਜਾਣਾ ਹੋਵੇ, ਸਭ ਤੋਂ ਪਹਿਲਾਂ ਇਹ ਦੇਖਣਾ ਪੈਂਦਾ ਵੀ ਸਾਡੇ ਘਰ ਦੇ ਜਿਹੜੇ ਚਾਰ ਮਰਲੇ ਆ ਉਹ ਵੇਚਣੇ ਆ ਕਿ ਨਹੀਂ ਵੇਚਣੇ। ਔਰ ਉਸ ਤੋਂ ਬਾਅਦ ਜੇ ਕਿਤੇ ਦੇ- ਉੱਥੇ ਇਲਾਜ ਦੇ ਦੌਰਾਨ ਮੌਤ ਹੋ ਜਾਵੇ ਤਾਂ ਇੱਥੇ ਪ੍ਰਾਈਵੇਟ ਕਰਨ ਜਿਹੜਾ ਇਸ ਪੱਧਰ ਤੱਕ ਪਹੁੰਚ ਜਾਂਦਾ ਕਿ ਲਾਸ਼ ਨਹੀਂ ਦਿੱਤੀ ਜਾਂਦੀ ਜਿੰਨੀ ਦੇਰ ਉਹਨਾਂ ਦਾ ਬਿੱਲ ਨਹੀਂ ਪੇ ਕੀਤਾ ਜਾਂਦਾ। ਇਹ ਸਾਡੇ ਗੁਰੂ ਰਵਿਦਾਸ ਦੇ ਸੁਪਨੇ ਦਾ ਸਮਾਜ ਨਹੀਂ ਹੋ ਸਕਦਾ। ਇਹ ਬਾਬੇ ਨਾਨਕ ਦੇ ਸੁਪਨੇ ਦਾ ਸਮਾਜ ਨਹੀਂ ਹੋ ਸਕਦਾ। ਇਹ ਗੁਰੂ ਰਵਿਦਾਸ ਦੇ ਸੁਪਨਿਆਂ ਦਾ ਸਮਾਜ ਨਹੀਂ ਹੋ ਸਕਦਾ। ਬਾਬੇ ਬਾਬਾ ਸਾਹਿਬ ਅੰਬੇਡਕਰ ਦੇ ਸੁਪਨਿਆਂ ਦਾ ਸਮਾਜ ਨਹੀਂ ਹੋ ਸਕਦਾ। ਔਰ ਅਸੀਂ ਗੁਰਪੁਰਬ ਮਨਾ ਕੇ ਹਟੇ ਹਾਂ, ਬੜੀ ਸ਼ਰਧਾ ਦੇ ਨਾਲ ਮਨਾ ਕੇ ਹਟੇ ਹਾਂ। ਅਸੀਂ ਬੜੇ ਗਾਣੇ ਵੀ ਸੁਣੇ ਆ ਤੇ ਗਾਣੇ ਗਾਏ ਵੀ ਬੜੇ ਆ, ਪਰ ਅੱਜ ਮੈਂ ਗੱਲ ਇਹ ਸ਼ਬਦ ਇੱਥੋਂ ਕਹਿ ਦੇਣਾ ਚਾਹੁੰਦਾ ਕਿ ਬੇਗਮਪੁਰਾ ਵਸਾਉਣ ਦਾ ਰਾਸਤਾ ਹਜੇ ਬੜੀ ਦੂਰ ਜਾਪਦਾ, ਕਿਉਂਕਿ ਬੇਗਮਪੁਰਾ ਵਸਾਉਣ ਦੇ ਵਾਸਤੇ ਜਿਹੜੀ ਇਹ ਤੋਂ ਪਹਿਲਾਂ ਸਾਥੀ ਗੱਲ ਕਰਕੇ ਗਏ, ਮੈਂ ਦੁਹਰਾਉਣੀ ਨਹੀਂ ਚਾਹੁੰਦਾ, ਕਿਉਂਕਿ ਮਾਸਟਰ ਕਰਨੈਲ ਜੀ ਵੀ ਗੱਲ ਰੱਖ ਕੇ ਚੱਲੇ ਤੇ ਸਾਥੀ ਗੱਲ ਰੱਖ ਕੇ ਗਏ ਆ, ਉਸ ਗੱਲ ਨੂੰ ਮੈਂ ਦੁਬਾਰਾ ਨਹੀਂ ਦੁਹਰਾਉਣਾ ਚਾਹੁੰਦਾ। ਅੱਜ ਸਾਡੀ ਐਜੂਕੇਸ਼ਨ ਦੀ ਜਿਹੜੀ ਸਥਿਤੀ ਆ, ਉਹ ਕਿੱਥੇ ਆ? ਸੱਚਮੁੱਚ ਅੱਜ ਜਿੱਥੇ ਅਸੀਂ ਮਹਿਸਮਪੁਰ ਦੇ ਵਿੱਚ ਖੜੇ ਆ, ਬੜਾ ਸੱਚਮੁੱਚ ਹੱਥ ਖੜਾ ਕਰਕੇ ਦੱਸਿਓ, ਪਿੰਡ ਮਹਿਸਮਪੁਰ ਦੇ ਵਿੱਚੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਕਿੰਨੇ ਬੱਚੇ ਪੜ੍ਹਦੇ ਆ? ਸੱਚਮੁੱਚ ਦੱਸਿਓ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕਿੰਨੇ ਬੱਚੇ ਪੜ੍ਹਦੇ ਆ? ਇਸ ਕਰਕੇ ਸਾਡੇ ਕੋਲੋਂ ਅੱਜ ਜਿਹੜੀ ਸਿੱਖਿਆ ਖੋਹੀ ਜਾ ਰਹੀ ਆ, ਉਹਦੇ ਵਾਸਤੇ ਵੀ ਇੱਕ ਵੱਡੀ ਲੜਾਈ ਲੜਨ ਦੀ ਲੋੜ ਆ। ਔਰ ਇੱਥੋਂ ਦੇ ਦੇਸ਼ ਦਾ ਜਿਹੜਾ ਹਾਕਮ ਬੈਠਾ ਆ, ਉਹ ਚਾਹੇ ਕੇਂਦਰ 'ਚ ਬੈਠਾ ਹੋਵੇ, ਚਾਹੇ ਪੰਜਾਬ ਦੇ ਵਿੱਚ ਬੈਠਾ ਹੋਵੇ, ਇੱਥੇ ਬੜਾ ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਪਾਈ ਜਾ ਰਹੀ ਹੈ ਵੀ ਇੱਥੇ ਸਿੱਖਿਆ ਕ੍ਰਾਂਤੀ ਆ ਗਈ ਆ। ਅੱਜ ਤੁਹਾਨੂੰ ਇੱਥੇ ਬੜੇ ਦੱਸ ਕੇ ਜਾਣੀ ਗੱਲ ਚਾਹੁੰਦਾ ਹਾਂ, ਪੰਜਾਬ ਦੇ ਅੰਦਰ ਵੱਡੀਆਂ ਯੂਨੀਵਰਸਿਟੀਆਂ, ਪੰਜ ਯੂਨੀਵਰਸਿਟੀਆਂ, ਜਿਨ੍ਹਾਂ ਦੇ ਵਿੱਚ ਉੱਥੇ ਕੁਲਪਤੀ ਨਾਂ ਦੀ ਕੋਈ ਚੀਜ਼ ਨਹੀਂ ਹੈ। ਕੁਲਪਤੀ ਦੀਆਂ ਜਿਹੜੀਆਂ ਪੋਸਟਾਂ ਖਾਲੀ ਪਈਆਂ। ਕੁਲਪਤੀ ਜਿੱਦਾਂ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈੱਡ ਹੁੰਦਾ, ਇਸੇ ਤਰੀਕੇ ਕੁਲਪਤੀ ਹੁੰਦਾ, ਜਿਹਨੇ ਸਾਰੀ ਯੂਨੀਵਰਸਿਟੀ ਨੂੰ ਮੈਨੇਜ ਕਰਨਾ ਹੁੰਦਾ। ਇਹ ਅੱਜ ਸਾਡੇ ਦੇਸ਼ ਦੇ ਹਾਲਾਤ ਹੈ, ਜਿਨ੍ਹਾਂ ਨੇ ਯੂਨੀਵਰਸਿਟੀ ਦੇ ਵਿੱਚੋਂ ਜਿੱਥੋਂ ਸਕਾਲਰ ਨਿਕਲਣੇ ਆ, ਜਿੱਥੋਂ ਵਧੀਆ ਸੋਚਾਂ ਪੈਦਾ ਕਰਨ ਵਾਲੇ ਲੋਕ ਨਿਕਲਣੇ ਆ। ਔਰ ਪੰਜਾਬ ਦੀ ਸਰਕਾਰ ਲੋਕਾਂ ਨੂੰ ਇਹ ਗੱਲ ਕਹਿ ਰਹੀ ਆ ਵੀ ਅਸੀਂ ਸਿੱਖਿਆ ਕ੍ਰਾਂਤੀ ਲੈ ਆਂਦੀ ਆ। ਅੱਜ ਨਾਲੀਆਂ ਬਣਾ ਕੇ ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਆ, ਬਾਥਰੂਮਾਂ ਦੇ ਉੱਪਰ ਟੋਇਲਟਾਂ ਦੀਆਂ ਬਣਾ ਕੇ ਜਿਹੜਾ ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਆ, ਔਰ ਅਸਲ ਦੇ ਵਿੱਚ ਜਿਹੜਾ ਸਿੱਖਿਆ ਦਾ ਜਲੂਸ ਕੱਢ ਦਿੱਤਾ ਇਹਨਾਂ ਲੋਕਾਂ ਨੇ। ਔਰ ਸਿੱਖਿਆ ਸਾਡੇ ਕੋਲੋਂ ਲਗਾਤਾਰ ਖੋਹੀ ਜਾ ਰਹੀ ਹੈ। ਸਾਥੀ ਦੱਸ ਕੇ ਗਏ ਆ ਕਿ ਕੀ ਹਾਲਾਤ ਆ। ਸਿਰਫ ਪ੍ਰਮੋਟ ਕਰਨਾ, ਉਹਨਾਂ ਦਾ ਮਾਨਸਿਕ ਪੱਧਰ ਕਿੱਥੇ ਸਟੈਂਡ ਕਰਦੇ, ਇਹਦੇ ਵਾਸਤੇ ਕਿਸੇ ਨੂੰ ਕੋਈ ਉਹਦੇ ਬਾਰੇ ਕਿਸੇ ਨੂੰ ਕੋਈ ਸੋਚਣ ਦੀ ਲੋੜ ਨਹੀਂ ਹੈ। ਇਹ ਸਾਡੇ ਅੱਜ ਦੇਸ਼ ਦੇ ਹਾਲਾਤ ਆ। ਔਰ ਹੋਣਾ ਤਾਂ ਇਹ ਚਾਹੀਦਾ ਸੀ, ਜਿੱਥੇ ਆਜ਼ਾਦੀ ਦੇ ਇੰਨੇ ਸਾਲ ਬੀਤ ਜਾਣ ਦੇ ਬਾਅਦ ਵੀ ਔਰ ਇੱਥੇ ਜਿਹੜੀਆਂ ਮੌਲਿਕ ਅਧਿਕਾਰਾਂ ਦੇ ਵਿੱਚ ਜਿਹੜੀ ਸਿੱਖਿਆ ਆ, ਜਿਹੜਾ ਬੱਚਾ ਜਦੋਂ ਜਨਮ ਲੈ ਲੈਂਦਾ, ਸਕੂਲ ਦੇ ਵਿੱਚ ਪੈਰ ਰੱਖ ਲੈਂਦਾ, ਉਹਦੇ ਤੋਂ ਬਾਅਦ ਉਹ ਬਿਨਾਂ ਕਿਸੇ ਧਰਮ ਮਜ਼ਹਬ ਦੇ ਵਿਤਕਰੇ ਤੋਂ ਉਹਦੀ ਜਿਹੜੀ ਸਿੱਖਿਆ ਦੀ ਆ ਜ਼ਿੰਮੇਵਾਰੀ ਇੱਥੋਂ ਦੀ ਸਰਕਾਰ ਦੀ ਹੋਣੀ ਚਾਹੀਦੀ ਸੀ। ਪਰ ਦੱਸਿਓ, ਇੱਥੇ ਸਰਕਾਰ ਇਹਨਾਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਕਾਮਯਾਬ ਆ?
ਔਰ ਅੱਜ ਜਿਹੜਾ ਕਿਤੇ ਸਾਡੇ ਘਰਾਂ ਦੇ ਵਿੱਚੋਂ, ਬੱਚੋ ਚੁੱਪ ਕਰ ਜਾਓ ਬਈ, ਅੱਜ ਸਾਡੇ ਘਰਾਂ ਦੇ ਵਿੱਚੋਂ, ਖਾਸ ਕਰ ਦੁਆਬੇ ਦੇ ਵਿੱਚੋਂ, ਅਸੀਂ ਆਪਣੇ ਜਿਹੜੇ ਘਰਾਂ ਦੇ ਗੁਜ਼ਾਰੇ ਕਰਨ ਦੇ ਵਾਸਤੇ ਸਾਡੇ ਘਰਾਂ ਦੇ ਵਿੱਚੋਂ ਬਹੁਤ ਲੋਕ ਵਿਦੇਸ਼ਾਂ ਦੇ ਵਿੱਚ ਚਲੇ ਗਏ ਆ। ਔਰ ਉਹਦੇ ਕਰਕੇ ਅਸੀਂ ਜਿਹੜੇ ਆਪਣੇ ਬੱਚੇ ਆ ਧੱਕੇ ਧੁੱਕੇ ਖਿਲਾ ਕੇ ਅੱਜ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਆ। ਔਰ ਅੱਜ ਇਹ ਅਸੀਂ ਬੱਚੇ ਪੜ੍ਹ ਜਾਂਦੇ ਆ ਤੇ ਉਹਦੇ ਬਾਅਦ ਕੀ ਹੋ ਰਿਹਾ ਆ? ਤੁਸੀਂ ਪਿਛਲੇ ਦਿਨੀ ਦੇਖਿਆ, ਹਰਜੋਤ ਬੈਂਸ ਦੇ ਘਰ ਦੇ ਬਾਹਰ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ, ਆਪਣਾ ਰੁਜ਼ਗਾਰ ਮੰਗਣ ਦੇ ਵਾਸਤੇ ਗਏ, ਉਹਨਾਂ ਦੇ ਸਿਰਾਂ ਦੇ ਵਿੱਚ ਡਾਂਗਾਂ ਮਾਰੀਆਂ ਗਈਆਂ ਉੱਥੋਂ ਦੇ ਐਸਐਚਓ ਸਾਹਿਬ ਵੱਲੋਂ। ਔਰ ਇਹ ਸਾਡੇ ਦੇਸ਼ ਦਾ ਹਾਲ ਹੈ ਤੇ ਸਾਡੇ ਪੰਜਾਬ ਦਾ ਹਾਲ ਆ। ਇਸ ਕਰਕੇ ਤੁਹਾਨੂੰ ਇੱਥੇ ਬੜੀ ਨਿਮਰਤਾ ਦੇ ਨਾਲ ਔਰ ਅੱਜ ਦੀ ਇਸ ਸਟੇਜ ਉੱਤੋਂ ਇਹ ਗੱਲ ਕਹਿ ਕੇ ਜਾਣੀ ਆ, ਆਓ ਗੁਰੂ ਰਵਿਦਾਸ ਦੇ ਸੁਪਨਿਆਂ ਦਾ ਸਮਾਜ ਵਸਾਉਣ ਦੇ ਵਾਸਤੇ, ਗੁਰੂ ਨਾਨਕ ਦੇ ਸੁਪਨਿਆਂ ਦਾ ਸਮਾਜ ਵਸਾਉਣ ਦੇ ਵਾਸਤੇ, ਬਾਬਾ ਸਾਹਿਬ ਦੇ ਸੁਪਨਿਆਂ ਦਾ ਸਮਾਜ ਵਸਾਉਣ ਦੇ ਵਾਸਤੇ ਅੱਜ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ। ਆਓ ਅੱਜ ਜਿਹੜਾ ਧਰਮਾਂ ਦਾ ਪਾੜਾ ਉੱਪਰੋਂ ਪਾਇਆ ਜਾ ਰਿਹਾ, ਉਹਦੇ ਉੱਪਰ ਲੀਕ ਫੇਰ ਕੇ ਕੋਈ ਹਿੰਦੂ ਉਹਨਾਂ ਨੂੰ ਗਲ ਨਾਲ ਲਾਈਏ, ਜੇ ਕੋਈ ਸਿੱਖ ਉਹਨਾਂ ਨੂੰ ਗਲ ਦੇ ਨਾਲ ਲਾਈਏ, ਜੇ ਕੋਈ ਮੁਸਲਮਾਨ ਸਾਡੇ ਕੋਲ ਭਾਈ ਆਉਂਦਾ ਉਹਨੂੰ ਗਲ ਨਾਲ ਦੇ ਨਾਲ ਲਾਈਏ, ਤੇ ਜਿਹੜਾ ਰਾਸਤਾ ਗੁਰੂ ਰਵਿਦਾਸ ਕਹਿ ਕੇ ਗਏ ਆ ਕਿ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮੱਧਮ ਮਖੀਰਾ, ਉਹ ਅੱਜ ਫੇਰ ਹੀ ਪੂਰਾ ਹੋਣਾ ਜੇ ਅੱਜ ਅਸੀਂ ਇਕੱਠੇ ਆ ਕੇ ਲੜਾਈ ਨਾ ਲੜੀ। ਨਹੀਂ ਤਾਂ ਵੱਖਰੇ ਵੱਖਰੇ ਤੌਰ ਤੇ ਸਾਰੇ ਆਪਣੇ ਆਪਣਾ ਜਿਹੜਾ ਰਾਗ ਆ ਉਹ ਅਲਾਪ ਰਹੇ ਆ, ਚਾਹੇ ਉਹਦੇ ਵਿੱਚ ਅਸੀਂ ਖੁਦ ਵੀ ਹੋਈਏ, ਅਸੀਂ ਵੀ ਉਹਦੇ ਵਾਸਤੇ ਉਨੇ ਜ਼ਿੰਮੇਵਾਰ ਆ ਜਿੰਨੇ ਬਾਕੀ ਜ਼ਿੰਮੇਵਾਰ ਆ। ਆਓ ਇੱਕ ਪਲੇਟਫਾਰਮ ਦੇ ਉੱਪਰ ਇਕੱਤਰ ਹੋ ਕੇ, ਜਿਹੋ ਜਿਹਾ ਅੱਜ ਸਮਾਂ ਆ, ਜੇ ਉਸ ਦੇ ਖਿਲਾਫ ਇਕੱਤਰ ਹੋ ਕੇ, ਇਕੱਠਿਆਂ ਹੋ ਕੇ ਲੜਾਈ ਨਾ ਲੜੀ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਚਲੇ ਜਾਵਾਂਗੇ ਜਿੱਥੋਂ ਪਹਿਲਾਂ ਚੱਲੇ ਸੀ। ਇਸ ਕਰਕੇ ਤੁਹਾਨੂੰ ਅੱਜ ਦੇ ਦਿਨ ਦੇ ਉੱਪਰ ਜਾਗਦੀ ਜ਼ਮੀਰ ਵਾਲਿਆਂ ਨੂੰ, ਮਹਿਸਮਪੁਰ ਵਾਲਿਆਂ ਨੂੰ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਮੈਂ ਤੁਹਾਡੇ ਕੋਲੋਂ ਆਸ ਵੀ ਕਰਦਾ, ਸਾਥੀ ਅਮਰਜੀਤ ਲਾਡੀ ਆ, ਤੁਹਾਡੇ ਪਿੰਡ ਦਾ ਬਹੁਤ ਹੋਣਹਾਰ ਨੌਜਵਾਨ ਆ, ਚੰਗੇ ਵਿਚਾਰਾਂ ਵਾਲਾ ਨੌਜਵਾਨ ਆ, ਉਹਦੀ ਟੀਮ ਸਾਰੀ ਬਹੁਤ ਚੰਗੇ ਵਿਚਾਰਾਂ ਵਾਲੀ ਆ। ਉਹਦੇ ਨਾਲ ਡਟ ਕੇ ਸਾਥ ਦਿਓ। ਜਿੱਥੇ ਵੀ ਕਿਤੇ ਬੇਇਨਸਾਫੀ ਹੁੰਦੀ ਆ, ਡਟ ਕੇ ਬੋਲਦਾ ਤੇ ਉਹਦੇ ਨਾਲ ਡਟ ਕੇ ਖੜ ਜਾਓ। ਆਓ ਇਸੇ ਤਰੀਕੇ ਦੇ ਨਾਲ ਸਾਂਝਾਂ ਪਾ ਕੇ ਇੱਕ ਜਿਹੜਾ ਆਪਾਂ ਬੇਗਮਪੁਰਾ ਵਸਾਉਣ ਵੱਲ ਵਧੀਏ। ਜ਼ਿਆਦਾ ਸਮਾਂ ਨਹੀਂ ਲੈਂਦਾ, ਇਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਇੱਕ ਵਾਰ ਫੇਰ ਵਧਾਈ ਦਿੰਦਾ। ਬਾਬਾ ਸਾਹਿਬ ਨੂੰ ਜਿਹੜਾ ਅੱਜ ਦੇ ਦਿਨ ਦੇ ਉੱਪਰ ਉਹਨਾਂ ਨੂੰ ਵੀ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਉਹਦੇ ਨਾਲ ਹੀ ਜਿਹੜਾ ਪਹਿਲਗਾਮਾਂ ਦੇ ਵਿੱਚ ਜਿਹੜਾ ਵੱਡਾ ਹਾਦਸਾ ਹੋਇਆ ਆ, ਉਹਦਾ ਉਹਦੇ ਵੀ ਜਿੰਨੇ ਲੋਕ ਉੱਥੇ ਸ਼ਹੀਦ ਹੋਏ ਆ, ਉਹਨਾਂ ਨੂੰ ਵੀ ਆਪਣੇ ਵੱਲੋਂ ਜਿੱਥੇ ਲੋਕ ਇਨਸਾਫ ਮੰਚ ਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਉਹਦੇ ਨਾਲ ਨਾਲ ਇੱਕ ਗੱਲ ਹੋਰ ਕਹਿ ਕੇ ਬਸ ਮੈਂ ਆਪਣਾ ਸਥਾਨ ਜਿਹੜਾ ਲੈ ਲੈਣਾ ਆ ਕਿ ਅੱਜ ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾਉਣਾ ਹੋਵੇ, ਅਸੀਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ।
ਉਹਦੇ ਵਿੱਚ ਤੁਸੀਂ ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ ਰਲ ਕੇ ਮਨਾਉਂਦੇ ਆ। ਈਦ ਹੋਵੇ, ਅਸੀਂ ਸਾਰੇ ਰਲ ਕੇ ਮਨਾਉਂਦੇ ਆ। ਗੁਰੂ ਰਵਿਦਾਸ ਜੀ ਦਾ ਗੁਰਪੁਰਬ ਹੋਵੇ, ਅਸੀਂ ਸਾਰਾ ਰਲ ਕੇ ਮਨਾਉਂਦੇ ਆ। ਇਸ ਕਰਕੇ ਜਿਹੜਾ ਇੱਥੋਂ ਦਾ ਹਾਕਮ ਆ, ਸਾਨੂੰ ਜਾਤਾਂ, ਧਰਮਾਂ, ਮਜ਼ਹਬਾਂ ਦੇ ਵਿੱਚ ਵੰਡਣਾ ਚਾਹੁੰਦਾ ਆ। ਇਸ ਕਰਕੇ ਉਹਨਾਂ ਦੇ ਜਿਹੜਾ ਮੂੰਹ ਤੋੜਵਾ ਜਿਹੜਾ ਜਵਾਬ ਆ, ਅੱਜ ਦੇਣ ਦੀ ਲੋੜ ਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਾਗਦੀ ਜ਼ਮੀਰ ਵਾਲੇ ਲੋਕ, ਜਿਹੜੀ ਜਾਗਦੀ ਮਿਸਾਲ ਆ, ਉਹ ਲੈ ਕੇ।